Tu Mera Pita Tu Hai Mera Mata, ਗੁਰੂ ਅਰਜਨ ਦੇਵ ਜੀ। ਇਹ ਸ਼ਲੋਕ ਨੇ ਜਿਹੜੇ, ਇਹ ਗੁਰੂ ਅਰਜਨ ਦੇਵ ਜੀ ਦੀ ਬਾਣੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਉਹਨਾਂ ਦਾ ਉਸ ਬਾਣੀ ਦਾ ਕੀ ਹੈ? ਅੰਸ਼ ਹੈ। ਕੇਂਦਰੀ ਭਾਵ ਕੀ ਹੈ ਇਹਦਾ? ਪਰਮਾਤਮਾ ਹੀ ਸਭ ਜੀਵਾਂ ਦਾ ਅਸਲ ਮਾਤਾ ਪਿਤਾ ਹੈ ਅਤੇ ਸਾਕ ਸੰਬੰਧੀ ਹੈ। ਪਰਮਾਤਮਾ ਨੇ ਸਾਰੇ ਜੀਵਾਂ ਨੂੰ ਪੈਦਾ ਕਰਕੇ ਵੱਖ-ਵੱਖ ਕੰਮਾਂ ਕਾਰਾਂ ਵਿੱਚ ਲਾਇਆ। ਉਸ ਦਾ ਨਾਮ ਧਿਆਉਣ ਨਾਲ ਮਹਾ ਸੁੱਖ ਦੀ ਪ੍ਰਾਪਤੀ ਹੁੰਦੀ ਹੈ ਅਤੇ ਵਿਕਾਰਾਂ ਦਾ ਔਖਾ ਘੋਲ ਜਿੱਤਿਆ ਜਾ ਸਕਦਾ ਹੈ। ਗੁਰੂ ਅਰਜਨ ਦੇਵ ਜੀ ਕੀ ਕਹਿੰਦੇ ਨੇ ਵੀ ਜਿਹੜਾ ਪਰਮਾਤਮਾ ਨਾ, ਉਹ ਸਾਰੇ ਜੀਵ ਜੰਤੂਆਂ ਦਾ ਕੀ ਹੈ? ਮਾਤਾ ਪਿਤਾ ਤੇ ਸਾਕ ਸੰਬੰਧੀ ਹੈ, ਅਸਲ ਰਿਸ਼ਤੇਦਾਰ ਹੈ, ਮਾਤਾ ਪਿਤਾ ਹੈ। ਪਰਮਾਤਮਾ ਨੇ ਸਾਰੇ ਜੀਵਾਂ ਨੂੰ ਕੀ ਹੈ? ਪੈਦਾ ਕਰਕੇ ਵੱਖ-ਵੱਖ ਕੰਮਾਂ ਧੰਦਿਆਂ ਦੇ ਉੱਤੇ ਲਾਇਆ ਗਾ। ਉਸ ਦਾ ਨਾਮ ਧਿਆਉਣ ਨਾਲ, ਉਸ ਦਾ ਨਾਮ ਲੈਣ ਨਾਲ ਕੀ ਹੈ? ਮਹਾ ਸੁੱਖ ਦੀ ਪ੍ਰਾਪਤੀ ਹੁੰਦੀ ਹੈ, ਸ਼ਾਂਤੀ ਦੀ, ਜਿਹੜਾ ਸਭ ਤੋਂ ਵੱਡਾ ਸੁੱਖ ਹੈ ਉਹਦੀ ਪ੍ਰਾਪਤੀ ਹੁੰਦੀ ਹੈ, ਉਹ ਮਿਲਦਾ ਹੈ, ਮਹਾ ਸੁੱਖ ਮਿਲਦਾ ਹੈ ਪਰਮਾਤਮਾ ਦਾ ਨਾਮ ਲੈਣ ਨਾਲ। ਅਤੇ ਵਿਕਾਰਾਂ ਦਾ ਔਖਾ ਘੋਲ, ਵਿਕਾਰਾਂ ਭਾਵ ਦੁੱਖ ਨੇ ਜਿਹੜੇ, ਉਹਨਾਂ ਦਾ ਔਖਾ ਸਮਾਂ, ਘੋਲ ਹੈ ਜਿਹੜਾ, ਸੰਘਰਸ਼ ਹੈ ਜਿਹੜਾ ਆਪਾਂ ਜ਼ਿੰਦਗੀ ਦੇ ਵਿੱਚ ਔਖ ਦੇ ਨਾਲ ਸੰਘਰਸ਼ ਕਰਦੇ ਹਾਂ, ਲੜਦੇ ਹਾਂ ਦੁੱਖਾਂ ਨਾਲ, ਉਸ ਘੋਲ ਨੂੰ ਕੀ ਹੈ, ਉਸ ਲੜਾਈ ਨੂੰ ਕੀ ਹੈ, ਪਰਮਾਤਮਾ ਦਾ ਨਾਂ ਲੈ ਕੇ ਜਿੱਤਿਆ ਜਾ ਸਕਦਾ ਹੈ। ਤੇ ਇਹ ਸੀ ਸਾਡਾ Tu Mera Pita Tu Hai Mera Mata ਦਾ ਕੇਂਦਰੀ ਭਾਵ।